ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਆਰੰਭ ਹੋਈ ਹੈ। ਆਸਾ ਰਾਗ ਦੇ ਵਿੱਚ ਭਗਤ ਜੀ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਪਹਿਲੋਂ ਪੰਜ ਸ਼ਬਦ ਭਗਤ ਨਾਮਦੇਵ ਜੀ ਦੇ ਸੰਪੂਰਨ ਹੋਏ ਹਨ। ਇਹ ਅਗਲਾ ਸ਼ਬਦ ਭਗਤ ਰਵਿਦਾਸ ਜੀ ਆਰੰਭ ਕਰਦੇ ਹਨ। 486 ਅੰਗ ਤੇ ਭਗਤ ਜੀ ਦਾ ਇਹ ਬਾਣੀ ਸ਼ਬਦ ਆਰੰਭ ਹੁੰਦਾ ਹੈ। ਆਓ ਭਗਤ ਰਵਿਦਾਸ ਜੀ ਸ਼ਬਦ ਦੀ ਆਰੰਭਤਾ ਕਰਦੇ ਹਨ ਜੀ। ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਰਵਿਦਾਸ ਜੀ ਦੀ ਬਾਣੀ ਹੈ। ਆਸਾ ਰਾਗ ਦੇ ਵਿੱਚ ਬਾਣੀ ਨੂੰ ਉਚਾਰਨ ਕਰਦੇ ਹਨ ਤੇ ਮੰਗਲਾਚਰਨ ਕਰਦੇ ਹਨ। ਭਗਤ ਜੀ ਮਾਲਕ ਦੀ ਉਸਤਤ ਗਾਇਨ ਕਰਦੇ ਹੋਏ, ਡੰਡੌਤ ਕਰਦੇ ਹੋਏ ਸ਼ਬਦ ਦੀ ਆਰੰਭਤਾ ਕਰਦੇ ਹਨ। ਉਹ ਪਰਿਪੂਰਨ ਪ੍ਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡਾਂ ਦਾ ਮਾਲਕ ਹੈ। ਸੱਚੇ ਗੁਰੂ ਦੀ ਪ੍ਰਾਪਤੀ ਨਾਲ ਹੀ ਉਹ ਪ੍ਰਭੂ ਦੀ ਪ੍ਰਾਪਤੀ ਹੈ। ਪਾਤਸ਼ਾਹ ਜੀ ਭਗਤ ਰਵਿਦਾਸ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ। ਮਿਰਗ ਮੀਨ ਭ੍ਰਿੰਗ ਪਤੰਗ ਕੁੰਚਰ, ਏਕ ਦੋਖ ਵਿਨਾਸ਼। ਪੰਚ ਦੋਖ ਅਸਾਧ ਜਾਮ ਹੈ, ਤਾ ਕੀ ਕੇਤਕ ਆਸ।
ਰਵਿਦਾਸ ਜੀ ਉਹ ਬਚਨ ਕਰਦੇ ਹਨ, ਉੱਥੇ ਸਾਨੂੰ ਉਪਦੇਸ਼ ਬਖਸ਼ਦੇ ਹਨ। ਭਗਤ ਜੀ ਗਿਣਤੀ ਕਰਦੇ ਹਨ, ਕਹਿੰਦੇ ਮਿਰਗ ਮੀਨ ਭਰਿੰਗ ਪਤੰਗ ਕੁੰਚਰ ਹਾਥੀ ਦੋਖ ਵਿਨਾਸ਼। ਭਗਤ ਜੀ ਕਹਿੰਦੇ ਇਸ ਜੂਨਾਂ ਦੇ ਵਿੱਚ ਇਹ ਜਿਹੜੇ ਜੀਵ ਹਨ, ਇਹਨਾਂ ਦੇ ਵਿੱਚ ਇੱਕ ਇੱਕ ਰੋਗ ਸੀ, ਵਿਕਾਰ ਭਾਵ। ਪਹਿਲੋਂ ਭਗਤ ਜੀ ਮਿਰਗ ਦੀ ਗੱਲ ਕਰਦੇ ਨੇ, ਹਿਰਨ ਦੀ। ਹਿਰਨ ਦੇ ਵਿੱਚ ਇੱਕ ਵਿਕਾਰ ਸੀ ਜਿਹਦੇ ਕਾਰਨ ਉਹਨੂੰ ਮਰਨਾ ਪੈ ਗਿਆ, ਸ਼ਿਕਾਰੀ ਦੇ ਜਾਲ ਵਿੱਚ ਫਸ ਗਿਆ। ਤੇ ਭਗਤ ਜੀ ਕਹਿੰਦੇ ਮੀਨ ਜਿਹੜੀ ਹੈ ਮੱਛੀ, ਉਹਨੂੰ ਵੀ ਇੱਕ ਰੋਗ ਹੈ, ਵਿਕਾਰ ਹੈ। ਜਿਹੜਾ ਹਿਰਨ ਹੈ ਉਹ ਸ਼ਿਕਾਰੀ ਦੇ ਜਾਲ ਵਿੱਚ ਕਿਉਂ ਫਸਦਾ ਹੈ? ਕਿ ਉਹਨਾਂ ਨੂੰ ਉਹ ਤਾਲ ਹੈ ਨਾ ਜਿਹੜਾ, ਤਾਲ ਦੇ ਉੱਤੇ ਮੋਹਿਤ ਹੋ ਜਾਂਦਾ। ਕੰਡਾ ਹੇੜਾ ਹੁੰਦਾ ਇੱਕ, ਕੰਡਾ ਹੇੜੇ ਦਾ ਤਾਲ ਜਿਹੜੇ ਕਿ ਸ਼ਿਕਾਰੀ ਲੋਕ ਆਪਣੇ ਨਾਲ ਰੱਖਦੇ ਹਨ। ਜਿਸ ਵੇਲੇ ਉਹ ਸ਼ਿਕਾਰ ਕਰਦੇ ਹਨ, ਹਿਰਨ ਨੂੰ ਫਸਾਉਣ ਵਾਸਤੇ ਉਹ ਕੰਡਾ ਹੇੜਾ ਵਜਾਉਂਦੇ ਹਨ, ਉਹਦੀ ਧੁਨ ਕੱਢਦੇ ਹਨ, ਆਵਾਜ਼ ਕੱਢਦੇ ਹਨ ਕੰਡਾ ਹੇੜੇ ਦੀ। ਤੇ ਉਹ ਧੁਨ ਦੀ ਆਵਾਜ਼ ਦੇ ਉੱਤੇ ਜਿਹੜਾ ਹਿਰਨ ਹੈ ਨਾ, ਮਿਰਗ, ਉਹ ਮੋਹਿਤ ਹੋ ਜਾਂਦਾ, ਮੋਹਿਤ ਹੋ ਜਾਂਦਾ। ਉਹ ਮੋਹਿਤ ਹੋਇਆ, ਉਹਨੂੰ ਪਤਾ ਨਹੀਂ ਲੱਗਦਾ ਕਿਸ ਟਾਈਮ ਦੌੜਿਆ ਆਉਂਦਾ ਤੇ ਸ਼ਿਕਾਰੀ ਦੇ ਜਾਲ ਵਿੱਚ ਫਸ ਜਾਂਦਾ। ਇਹ ਰੋਗ ਹੈ ਹਿਰਨ ਨੂੰ, ਜਿਹਦੇ ਕਾਰਨ ਉਹਨੂੰ ਮਾਤ ਮਿਲਦੀ ਹੈ, ਜਿਹਦੇ ਕਾਰਨ ਉਹ ਸ਼ਿਕਾਰੀ ਦੇ ਜਾਲ ਵਿੱਚ ਫਸਦਾ ਹੈ। ਮੀਨ ਜਿਹੜੀ ਹੈ ਮੱਛੀ, ਉਹਨੂੰ ਜੀਭ ਦਾ ਲਾਲਚ ਹੈ, ਤ੍ਰਿਸ਼ਨਾ ਹੈ ਜੀਭ ਦੀ। ਉਹ ਜੀਭ ਦੇ ਸਵਾਦ ਪਿੱਛੇ, ਇੱਕ ਮਾਸ ਦੇ ਟੁਕੜੇ ਪਿੱਛੇ ਆ ਸ਼ਿਕਾਰੀ ਦੇ ਜਾਲ ਵਿੱਚ ਫਸਦੀ ਹੈ। ਤ੍ਰਿਸ਼ਨਾ ਕਰ ਲੈਂਦੀ ਹੈ, ਲੋਭ ਕਰ ਲੈਂਦੀ ਹੈ, ਲਾਲਚ ਕਰਦੀ ਹੈ। ਤਾਂ ਦੇਖੋ ਸ਼ਿਕਾਰੀ ਦੇ ਜਾਲ ਵਿੱਚ ਇੱਕ ਟੁਕੜਾ ਉਹ ਫੈਂਕਦਾ। ਦੇਖਣਾ ਜੋ ਕੁੰਡੀ ਸੱਟਦਾ ਸ਼ਿਕਾਰੀ, ਜਿਹੜੇ ਮੱਛੀਆਂ ਫੜਨ ਵਾਲੇ ਹਨ, ਉਹ ਇਸੇ ਤਰ੍ਹਾਂ ਜਾਂ ਜਾਲ ਫੈਂਕਦੇ ਹਨ ਜਾਂ ਕੁੰਡੀ ਫੈਂਕਦੇ ਹਨ, ਉਹ ਮਾਸ ਦਾ ਟੁਕੜਾ ਨਾਲ ਲਾਉਂਦੇ ਹਨ। ਉਹ ਮੱਛੀ ਜਿਹੜੀ ਹੈ ਲਾਲਚ ਕਰਕੇ ਉਹ ਜਦੋਂ ਮੂੰਹ ਦੇ ਵਿੱਚ ਪਾਉਂਦੀ ਹੈ ਤੇ ਕੁੰਡੀ ਦੇ ਵਿੱਚ ਫਸ ਜਾਂਦੀ ਹੈ। ਭਰਿੰਗ ਜਿਹੜਾ ਹੈ, ਉਹ ਇੱਕ ਭੌਰਾ ਜਿਹੜਾ ਹੈ ਨਾ, ਉਹਨੂੰ ਭਰਿੰਗ ਕਿਹਾ, ਉਹ ਇੱਕ ਵਾਸ਼ਨਾ ਦੇ ਅਧੀਨ ਹੁੰਦਾ ਹੈ, ਫੁੱਲਾਂ ਦੀ ਸੁਗੰਧੀ ਤੇ ਵਾਸ਼ਨਾ ਤੇ ਫਸ ਜਾਂਦਾ ਹੈ।
ਤੇ ਭਰਿੰਗ ਜਿਹੜਾ ਉਹ ਫੁੱਲ ਦੇ ਵਿੱਚ ਹੀ ਬੰਦ ਹੋ ਕੇ ਮਰ ਜਾਂਦਾ। ਉਹ ਵਾਸ਼ਨਾ ਦੇ ਉੱਤੇ ਦੌੜਿਆ ਜਾਂਦਾ, ਸੁਗੰਧੀ ਆਉਂਦੀ ਹੈ, ਵਾਸ਼ਨਾ ਆਉਂਦੀ ਹੈ ਤੇ ਫੁੱਲ ਦੀ ਵਾਸ਼ਨਾ ਦੇ ਨਾਲ ਹੀ ਭੱਜਿਆ ਜਾਂਦਾ ਤੇ ਉਹ ਫੁੱਲ ਦੇ ਵਿੱਚ ਹੀ ਆਪਣੇ ਪ੍ਰਾਣ ਤਿਆਗ ਦਿੰਦਾ। ਤੇ ਸੰਗਤ ਜੀ, ਉਹ ਅੱਗੇ ਪਤੰਗੇ ਦੀ ਗੱਲ ਕਰਦੇ ਹਨ ਗੁਰੂ ਰਵਿਦਾਸ ਜੀ। ਕਹਿੰਦੇ ਪਤੰਗਾ ਜਿਹੜਾ ਉਹ ਦੌੜਿਆ ਜਾਂਦਾ ਲਾਈਟ ਦੇ, ਉਹ ਅੱਖ ਦਾ ਜਿਹੜਾ ਉਹਦਾ ਅੱਖ ਦੇ ਵਿੱਚ ਜਦੋਂ ਲਾਈਟ ਪੈਂਦੀ ਹੈ ਨਾ, ਚਮਕ ਪੈਂਦੀ ਹੈ ਕਿਸੇ ਦੀਪਕ ਦੀ ਜਾਂ ਅੱਗ ਦੀ ਲਾ ਲਓ, ਤਾਂ ਉਹ ਦੌੜਿਆ ਹੀ ਜਾਂਦਾ ਹੈ, ਉਹ ਰੋਸ਼ਨੀ ਦੇ ਉੱਤੇ ਮੋਹਿਤ ਹੋ ਜਾਂਦਾ ਹੈ ਤੇ ਉਹਨੂੰ ਮਰਨਾ ਵੀ ਭੁੱਲ ਜਾਂਦਾ ਹੈ। ਉਸੇ ਦੀਵੇ ਦੀ ਲਾਈਟ ਤੇ ਅੱਗ ਤੇ ਸੜ ਕੇ ਮਰ ਜਾਂਦਾ, ਪ੍ਰਾਣ ਤਿਆਗ ਦਿੰਦਾ। ਕੁੰਚਰ ਜਿਹੜਾ ਹਾਥੀ ਹੈ, ਇਹ ਕੁੰਚਰ ਦੀ ਗੱਲ ਹੈ ਹਾਥੀ ਦੀ। ਹਾਥੀ ਜਿਹੜਾ ਉਹ ਮੋਹਿਤ ਹੋ ਜਾਂਦਾ ਹੈ ਕਾਮ ਵਾਸ਼ਨਾ ਤੇ। ਕਾਮ ਬਹੁਤ ਹੁੰਦਾ ਹਾਥੀ ਦੇ ਵਿੱਚ, ਉਹ ਕਾਮ ਵਾਸ਼ਨਾ ਦੇ ਵਿੱਚ ਮੋਹਿਤ ਹੋਇਆ। ਇਸ ਵੇਲੇ ਉਹਨੂੰ ਫੜਨ ਵਾਲੇ ਆਉਂਦੇ ਹਨ ਸ਼ਿਕਾਰੀ ਵੀਰ, ਤਾਂ ਬੜਾ ਵੱਡਾ ਟੋਇਆ ਪੱਟਦੇ ਹਨ ਉਹਦੇ ਮੇਚ ਦੇ ਬਰਾਬਰ। ਹਾਥੀ ਨੂੰ ਮੇਚ ਕੇ ਟੋਇਆ ਪੱਟਿਆ ਜਾਂਦਾ, ਉਹਦੇ ਉੱਤੇ ਇੱਕ ਹਾਥੀ ਦੀ ਮੂਰਤੀ ਲਗਾਈ ਜਾਂਦੀ ਹੈ ਕਾਗਜ਼ ਤੇ ਬਣਾ ਕੇ। ਤੇ ਕਾਮਵਸ ਹੋਇਆ ਹਾਥੀ ਦੌੜਿਆ ਹੀ ਆਉਂਦਾ, ਉਹ ਟੋਏ ਵਿੱਚ ਆ ਡਿੱਗਦਾ ਤੇ ਪਕੜ ਚ ਆ ਜਾਂਦਾ। ਇਹ ਪੰਜਾਂ ਦੀ ਉਦਾਹਰਨ ਭਗਤ ਜੀ ਤਾਂ ਲੈਂਦੇ ਹਨ ਸਾਨੂੰ ਸਮਝਾਉਣ ਵਾਸਤੇ। ਕਹਿੰਦੇ ਇਹ ਭਾਵੇਂ ਜੀਵ ਪਸ਼ੂ ਹਨ, ਪਰ ਇਹਨਾਂ ਵਿੱਚ ਇੱਕ ਇੱਕ ਵਿਕਾਰ ਸੀ, ਉਹ ਇੱਕੋ ਵਿਕਾਰ ਦੇ ਨਾਲ ਹੀ ਆਪਣੀ ਮੌਤ ਸਹੇੜ ਲੈਂਦੇ ਹਨ। ਵਿਕਾਰ ਦੇ ਵਿੱਚ ਫਸੇ ਹੋਏ ਜ਼ਿੰਦਗੀ ਪ੍ਰਾਣ ਨਿਛਾਵਰ ਕਰ ਦਿੰਦੇ ਹਨ। ਅਗਲਾ ਪਦ ਭਗਤ ਜੀ ਆਰੰਭ ਕਰਦੇ ਹਨ, ਉੱਤਰ ਦਿੰਦੇ ਹਨ, ਪੰਚ ਦੋਖ ਅਸਾਧ ਜਾਮ ਹੈ ਤਾਂ ਕੀ ਕੇਤਕ ਆਸ। ਕਹਿੰਦੇ ਪਰ ਮਨੁੱਖ ਜਿਹੜਾ ਹੈ ਜੂਨਾਂ ਦਾ ਸਰਦਾਰ ਹੈ। ਮਨੁੱਖ ਜਿਹੜਾ ਹੈ ਇਹ ਮੇਨ ਜੂਨ ਹੈ ਜਿਹਦੇ ਵਿੱਚ ਸਰਦਾਰੀ ਮਿਲਦੀ ਹੈ, ਜਿਹਦੇ ਵਿੱਚ ਗਿਆਨ ਮਿਲਦਾ, ਸਾਰੇ ਗੁਣ ਹਨ ਮਨੁੱਖ ਦੇ ਵਿੱਚ। ਇੱਕ ਪ੍ਰਭੂ ਨੂੰ ਮਿਲਣ ਵਾਸਤੇ ਇਹ ਮਾਨਸ ਦੇਹ ਮਿਲਦੀ ਹੈ, ਮਨੁੱਖਾ ਜਨਮ ਮਿਲਦਾ ਹੈ। ਪਰ ਰਵਿਦਾਸ ਜੀ ਕਹਿੰਦੇ ਫਿਰ ਵੀ ਅਸੀਂ ਵਿਕਾਰਾਂ ਦੇ ਵਿੱਚ ਹੀ ਫਸ ਜਾਂਦੇ ਹਾਂ। ਪੰਚ ਦੋਖ, ਭਗਤ ਜੀ ਕਹਿੰਦੇ ਉਹਨਾਂ 'ਚ ਤਾਂ ਇੱਕ ਇੱਕ ਸੀ ਨਾ ਪਸ਼ੂਆਂ 'ਚ, ਪਰ ਸਾਡੇ ਵਿੱਚ ਪੰਜੇ ਹੀ ਹਨ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਪੰਜਾਂ ਦੇ ਵਿੱਚ ਹੀ ਅਸੀਂ ਫਸੇ ਹੋਏ ਹਾਂ। ਇੱਕ ਨਾਲ ਹੀ ਇਹ ਹਾਲ ਹੋਇਆ ਪੰਛੀਆਂ ਦਾ ਤੇ ਪਸ਼ੂਆਂ ਦਾ।
ਪਰ ਸਾਡੇ ਵਿੱਚ ਤਾਂ ਭਗਤ ਜੀ ਕਹਿੰਦੇ ਮਾਲਕਾ ਹਰੀ ਪਰਮੇਸ਼ਰ ਜੀਓ, ਠਾਕਰ ਜੀ, ਉਹ ਪੰਜੇ ਹੀ ਹਨ। ਪੰਜੇ ਕਿਰਸਾਨ, ਪੰਜੇ ਚੋਰ, ਪੰਜੇ ਵਿਕਾਰ, ਜਿਹਨੂੰ ਬਾਣੀ ਨੇ ਨਾਮ ਦਿੱਤੇ ਹਨ। ਕਹਿੰਦੇ ਪੰਜੇ ਹੀ ਸਾਡੇ ਅੰਦਰ ਹਨ, ਸਾਡਾ ਕਿਸ ਤਰ੍ਹਾਂ ਬਚਾਅ ਹੋ ਸਕਦਾ? ਅਸਤਰੀ ਤਾਂ ਇੱਕ ਛਿਨ ਵੀ ਇਹਦੇ ਵਿੱਚੋਂ ਬਚ ਨਹੀਂ ਸਕਦੇ, ਕਿਸ ਤਰ੍ਹਾਂ ਬਾਹਰ ਨਿਕਲਾਂਗੇ? ਤੇ ਉੱਥੇ ਭਗਤ ਜੀ ਦੇਖੋ ਸ਼ਬਦ ਦੀਆਂ ਪੰਕਤੀਆਂ ਲੈਂਦੇ ਹਨ। ਪੰਚ ਦੋਖ ਆਸਾਧ ਜਮ ਹੈ, ਤਾਂ ਕੀ ਕੇਤਕ ਆਸ। ਸਾਨੂੰ ਤਾਂ ਭਗਤ ਜੀ ਕਹਿੰਦੇ ਆਸ ਹੀ ਨਹੀਂ ਬਚਣ ਦੀ। ਕਹਿੰਦੇ ਉੱਥੇ ਇੱਕ ਨਾਲ ਹੀ ਮਿਰਤੂ ਹੋ ਗਈ, ਉਸੇ ਵਿੱਚ ਮੋਹਿਤ ਹੋ ਕੇ ਹਾਥੀ ਮਰ ਜਾਂਦਾ, ਪਤੰਗਾ ਮਰ ਜਾਂਦਾ, ਮੀਨ ਮਰ ਜਾਂਦੀ ਹੈ, ਮਿਰਗ ਮਰ ਜਾਂਦੀ ਹੈ, ਮੋਹਿਤ ਹੋ ਕੇ ਉਹ ਵਿਕਾਰ ਦੇ ਵਿੱਚ। ਪਰ ਸਾਡੇ ਦੇ ਵਿੱਚ ਤਾਂ ਪੰਜੇ ਹੀ ਹਨ। ਭਗਤ ਜੀ ਕਹਿੰਦੇ ਕੇਤਕ ਆਸ, ਸਾਨੂੰ ਤਾਂ ਕੋਈ ਆਸ ਹੀ ਨਹੀਂ ਬਚਣ ਦੀ। ਤੇ ਭਗਤ ਜੀ ਬੇਨਤੀ ਕਰਦੇ ਹਨ ਪਰਮੇਸ਼ਰ ਅੱਗੇ, ਕੇਂਦਰੀ ਭਾਵ ਸ਼ਬਦ ਦਾ ਪੈਦਾ ਕਰਦੇ ਹਨ। ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਭਗਤ ਜੀ ਬਚਨ ਕਰਦੇ ਹਨ, ਮਾਧੋ ਪਰਮੇਸ਼ਰ ਨੂੰ ਕਿਹਾ ਹੈ, ਠਾਕੁਰ ਨੂੰ। ਇਹ ਮਾਧੋ ਸ਼ਬਦ ਬਾਣੀ ਵਿੱਚ ਬਹੁਤ ਵਾਰੀ ਆਇਆ। ਭਗਤ ਜੀ ਕਹਿੰਦੇ ਹੇ ਮਾਧੋ ਅਵਿਦਿਆ, ਵਿਦਿਆ ਤੇ ਵਿਦਿਆ ਦਾ ਫਰਕ ਹੁੰਦਾ। ਇਹ ਵਿਰੋਧੀ ਸ਼ਬਦ ਹੈ ਵਿਦਿਆ ਦਾ ਅਵਿਦਿਆ ਜਿਹੜਾ, ਜਿਵੇਂ ਗਿਆਨ ਦਾ ਅਗਿਆਨ ਜਿਹੜਾ ਵਿਰੋਧੀ ਸ਼ਬਦ ਹੈ, ਲਫ਼ਜ਼ ਹੈ, ਉਲਟ ਹੈ। ਗਿਆਨ ਤੋਂ ਅਗਿਆਨ, ਅਗਿਆਨਤਾ ਦਾ ਅੰਧੇਰਾ ਤੇ ਗਿਆਨ ਪ੍ਰਕਾਸ਼। ਇਸੇ ਤਰ੍ਹਾਂ ਵਿਦਿਆ ਅਤੇ ਅਵਿਦਿਆ ਇਹ ਵੀ ਵਿਰੋਧੀ ਸ਼ਬਦ ਹੈ। ਅਵਿਦਿਆ ਤੋਂ ਭਾਵ ਕੀ ਅਗਿਆਨਤਾ, ਅੰਧੇਰਾ। ਭਗਤ ਜੀ ਕਹਿੰਦੇ ਹੇ ਠਾਕਰ ਜੀਓ, ਪਰਮੇਸ਼ਰ ਜੀਓ, ਅਵਿਦਿਆ ਹਿਤ ਕੀਨ, ਕਹਿੰਦੇ ਤੁਸੀਂ ਵਿਦਿਆਵਤੀ ਪਰਮਾਤਮਾ ਹੋ, ਉਹ ਮਾਇਆਵਤੀ ਪਰਮੇਸ਼ਰ ਮਾਧੋ ਜੀਓ, ਭਾਵ ਕੀ ਮਾਇਆ ਦੇ ਪਤੀ ਪਰਮੇਸ਼ਰ ਜੀਓ, ਅਸੀਂ ਅਵਿਦਿਆ ਦੇ ਵਿੱਚ ਫਸ ਚੁੱਕੇ ਹਾਂ। ਭਗਤ ਜੀ ਕਹਿੰਦੇ ਮਾਲਕ ਜੀਓ, ਮਾਧੋ ਜੀਓ, ਸਾਡਾ ਹਿੱਤ ਤਾਂ ਇਹ ਚੀਜ਼ਾਂ ਦੇ ਨਾਲ ਹੈ। ਕਹਿੰਦੇ ਸਾਡਾ ਹਿੱਤ ਤਾਂ ਵਿਦਿਆ ਦੇ ਨਾਲ ਹੈ। ਵਿਦਿਆ ਨੂੰ ਪਾਣਾ ਸੀ, ਪਰ ਅਸੀਂ ਵਿਦਿਆ ਨੂੰ ਛੱਡ ਕੇ ਵਿਦਿਆ ਦੇ ਵਿੱਚ ਮੱਤ ਜਿਹੜੀ ਹੈ ਸਾਡੀ ਲੱਗੀ ਹੋਈ ਹੈ। ਇਹ ਹੀਣਤਾ ਦੇ ਵਿੱਚ, ਹਉਮੈ ਦੇ ਵਿੱਚ, ਵਿਕਾਰਾਂ ਦੇ ਵਿੱਚ। ਭਗਤ ਜੀ ਕਹਿੰਦੇ ਅਗਿਆਨਤਾ ਦੇ ਵਿੱਚ ਹਿੱਤ ਹੈ ਸਾਡਾ ਸੰਸਾਰੀ ਜੀਵਾਂ ਦਾ। ਵਿਵੇਕ ਦੀਪ ਮਲੀਨ, ਕਹਿੰਦੇ ਵਿਵੇਕ ਬੁੱਧੀ ਧਾਰਨ ਕਰਨੀ ਸੀ, ਦੇ ਵਿਵੇਕ ਦਾ ਜਿਹੜਾ ਦੀਪਕ ਹੈ ਨਾ ਧੁੰਦਲਾ ਜਾਪਦਾ ਹੈ ਸਾਨੂੰ, ਮਲੀਨਤਾ ਦੇ ਨਾਲ ਧੁੰਦਲਾ ਹੋ ਚੁੱਕਾ ਸਾਡਾ ਵਿਵੇਕ ਰੂਪੀ ਦੀਪਕ ਜਿਹੜਾ। ਜਿਵੇਂ ਦੀਵਾ ਜਗਦਾ ਹੋਵੇ ਨਾ, ਦੀਪਕ ਜਗਦਾ ਹੋਵੇ ਤੇ ਦੀਪਕ ਦੇ ਵਿੱਚ ਉਹ ਤਾਂ ਚਾਨਣ ਕਰਨ ਵਾਸਤੇ ਹੁੰਦਾ ਹੈ ਦੀਪਕ ਜਿਹੜਾ, ਜੇ ਉਹਨੂੰ ਜਗਾਈਏ ਤਾਂ ਰੋਸ਼ਨੀ ਕਰਦਾ ਹੈ, ਪਰ ਉਸੇ ਦੀਪਕ ਦੇ ਵਿੱਚ ਤੇਲ ਜਿਹੜਾ, ਜੇ ਮਿਲਾਵਟ ਵਾਲਾ ਕੋਈ ਤੇਲ ਪਾ ਦਿੱਤਾ ਜਾਵੇ, ਉਹੀ ਦੀਪਕ ਜਿਹੜਾ ਧੂੰ ਛੱਡਦਾ। ਬੱਤੀ ਤਾਂ ਜਗਦੀ ਹੈ ਉਹਦੀ, ਚਾਨਣ ਤਾਂ ਕਰਦਾ, ਪਰ ਉਹ ਥੋੜੇ ਚਿਰ ਬਾਅਦ ਧੂੰਆਂ ਛੱਡਣ ਲੱਗ ਜਾਂਦਾ। ਉਸੇ ਧੂੰਏਂ ਦੇ ਨਾਲ ਹੀ ਧੁੰਦੂਕਾਰ ਮੱਚ ਜਾਂਦਾ ਉਸ ਕਮਰੇ ਦੇ ਵਿੱਚ। ਇਸੇ ਤਰ੍ਹਾਂ ਹੀ ਭਗਤ ਰਵਿਦਾਸ ਜੀ ਕਹਿੰਦੇ, ਮਾਲਕ ਜੀਓ, ਠਾਕਰ ਜੀਓ, ਵਿਵੇਕ ਬੁੱਧੀ ਅਸੀਂ ਧਾਰਨ ਕਰਨੀ ਸੀ, ਸਾਡੇ ਅੰਦਰ ਤਾਂ ਹੀ ਨਹੀਂ। ਕਹਿੰਦੇ ਸਾਡੇ ਜਿਹੜਾ ਚਿਰਾਗ ਤੁਸੀਂ ਦੀਪਕ ਇਹ ਸੰਸਾਰ ਤੇ ਜਗਾਉਣ ਵਾਸਤੇ ਭੇਜਿਆ ਸੀ, ਇਹ ਸਰੀਰ ਰੂਪੀ ਦੀਵੇ ਦੇ ਵਿੱਚ ਬੱਤੀ ਪਾ ਕੇ ਸਵਾਸਾਂ ਰੂਪੀ ਤੇਲ ਪਾਇਆ ਸੀ, ਤੇ ਉਹ ਸਵਾਸਾਂ ਦੇ ਵਿੱਚ ਤਾਂ ਅਸੀਂ ਮਿਲਾਵਟ ਕਰ ਚੁੱਕੇ ਹਾਂ, ਹਿੰਗਤਾ ਹਉਮੈ, ਈਰਖਾ ਦਵੈਸ਼, ਤੇ ਉੱਥੇ ਸਾਨੂੰ ਇਹ ਰੋਗ ਚੰਬੜੇ ਹੋਏ ਹਨ। ਵਿਕਾਰਾਂ ਦੇ ਰੋਗਾਂ ਨੇ ਇਹਨੂੰ ਦੀਪਕ ਦੀ ਤੇਲ ਨੂੰ ਹੀ ਧੁੰਦਲਿਆਂ ਕਰ ਛੱਡਿਆ, ਭਾਵ ਕਿ ਜਿਹਦੇ ਕਰਕੇ ਇਹਦੀ ਰੋਸ਼ਨੀ ਅੱਗੇ ਧੁੰਦੂਕਾਰ ਆ ਚੁੱਕਾ ਹੈ। ਭਗਤ ਜੀ ਕਹਿੰਦੇ ਵਿਵੇਕ ਦੀਪਕ ਮਲੀਨ, ਕਹਿੰਦੇ ਮਲੀਨਤਾ, ਵਿਕਾਰਾਂ ਦੀ ਮਲੀਨਤਾ ਦੇ ਨਾਲ ਸਾਡਾ ਇਹ ਸਰੀਰ ਰੂਪੀ ਦੀਪਕ ਜਿਹੜਾ ਏ ਮਲੀਨ ਹੋ ਚੁੱਕਾ ਹੈ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਫਿਰ ਬਚਨ ਕਰਦੇ ਹਨ, ਤ੍ਰੈਗਦ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ। ਭਗਤ ਜੀ ਕਹਿੰਦੇ ਜੂਨਾਂ ਜਿਹੜੀਆਂ ਪਿਛਲੀਆਂ ਹਨ, ਉਹਦੇ ਵਿੱਚ ਸਾਨੂੰ ਇਹ ਸੋਚ ਸਮਝ ਨਹੀਂ ਸੀ। ਤ੍ਰੈਗਦ ਭਾਵ ਕਿ ਜਿਹੜੀਆਂ, ਤ੍ਰੈਗਦ ਤੋਂ ਭਾਵ ਇਹ ਟੇਢੀਆਂ ਜੂਨਾਂ ਦੇ ਵਿੱਚ ਅਸੀਂ ਰਹਿ ਚੁੱਕੇ ਹਾਂ, ਪਿੱਛੇ ਗਿਣਤੀ ਕਰਤੀ ਭਗਤ ਨੇ। ਤ੍ਰੈਗਦ ਜੋਨ ਅਚੇਤ ਸੰਭਵ ਪੁੰਨ ਪਾਪ ਪੁੰਨ ਅਸੋਚ। ਕਹਿੰਦੇ ਸਾਡੇ ਵਿੱਚ ਜਦੋਂ ਅਸੀਂ ਉਸ ਜੂਨਾਂ ਵਿੱਚ ਸੀ, ਉਸ ਜੂਨਾਂ ਵਿੱਚ ਜਿਹੜੇ ਜੀਵ ਹਨ, ਜਿਹੜੀਆਂ ਆਤਮਾਵਾਂ ਹਨ, ਕਹਿੰਦੇ ਉੱਥੇ ਸਾਨੂੰ ਅਚੇਤਤਾ ਨਹੀਂ ਸੀ, ਸੰਭਵ ਸੀ, ਉੱਥੇ ਪਾਪ ਪੁੰਨਾਂ ਬਾਰੇ ਕੋਈ ਗਿਆਨ ਨਹੀਂ ਸੀ। ਦੇਖੋ ਹੁਣ ਪਸ਼ੂ ਪੰਛੀ ਹਨ, ਆਪਾਂ ਦੇਖਦੇ ਹਾਂ ਪਸ਼ੂ ਆਮ ਤੁਰੇ ਫਿਰਦੇ ਹਨ, ਉਹਨਾਂ ਨੂੰ ਕੋਈ ਪਤਾ ਨਹੀਂ ਹੈ, ਕੋਈ ਸੋਝੀ ਨਹੀਂ, ਕੋਈ ਉਹਨਾਂ ਦੇ ਦਿਮਾਗ ਵਿੱਚ ਉਹ ਸੋਝੀ ਸੂਝ-ਬੂਝ ਨਹੀਂ ਹੈ ਕਿ ਪਾਪ ਪੁੰਨ ਕੀ ਹੈ। ਜਿੱਧਰ ਮਰਜ਼ੀ ਉਹ ਤੁਰ ਜਾਂਦੇ ਹਨ, ਜੋ ਮਰਜ਼ੀ ਖਾ ਜਾਂਦੇ ਹਨ। ਉਹਨਾਂ ਨੂੰ ਕੰਨਾਂ ਤੋਂ ਸੁਣਦਾ ਤਾਂ ਹੈ, ਪਰ ਉਹਨਾਂ ਦਾ ਦਿਮਾਗ ਦੇ ਵਿੱਚ ਉਹ ਵਿਚਾਰ, ਉਹ ਗਿਆਨ ਨਹੀਂ ਹੈ। ਉਹ ਆਮ ਤਾਂ ਹੀ ਉਹਨਾਂ ਨੂੰ ਪਸ਼ੂ ਕਿਹਾ ਜਾਂਦਾ, ਪੰਛੀ ਕਿਹਾ ਜਾਂਦਾ। ਭਗਤ ਜੀ ਕਹਿੰਦੇ ਉਹ ਜੂਨਾਂ ਟੇਢੀਆਂ ਜੂਨਾਂ, ਟੇਢੇ ਤੁਰਦੇ ਹਨ। ਪੰਚ ਦੋਖ ਇੱਥੇ ਬਚਨ ਕਰਦੇ ਹਨ, ਤ੍ਰੈਗਦ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ। ਕਹਿੰਦੇ ਇਹਦੇ ਵਿੱਚ ਨਾ ਪੁੰਨਾਂ ਦਾ ਪਤਾ, ਨਾ ਪਾਪਾਂ ਦਾ ਪਤਾ। ਫਿਰ ਭਗਤ ਜੀ ਕਹਿੰਦੇ ਇਹ ਮਨੁੱਖਤਾ ਜਿਹੜਾ ਜੀਵਨ ਹੈ ਮਾਨਸ ਦੇਹ, ਮਨੁੱਖਾ ਅਵਤਾਰ ਦੁਰਲੱਭ ਤਹੀਂ ਸੰਗਤ ਪੋਚ। ਕਹਿੰਦੇ ਪਰ ਸਾਡਾ ਜਿਹੜਾ ਜੀਵਨ ਹੈ ਮਨੁੱਖਾ ਜੀਵਨ, ਇਹ ਅਵਤਾਰ ਦੀ ਤਰ੍ਹਾਂ ਜੀਵਨ ਹੈ। ਇਹ ਬੜੇ ਭਾਵ ਕੀ ਕਠਿਨਾਈਆਂ ਤੋਂ ਬਾਅਦ, ਦੁੱਖ ਝੱਲਣ ਤੋਂ ਬਾਅਦ ਸਾਨੂੰ ਇਹ ਮਾਨਸ ਦੇਹ ਮਿਲੀ। ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ। ਜਿਉ ਫਨ ਫਲ ਪਾਕੇ ਭੋਇ ਗਿਰੇ, ਬਹੁਰ ਨਾ ਲਾਗੇ ਡਾਰ। ਭਗਤ ਜੀ ਕਹਿੰਦੇ ਮਾਨਸ ਜਿਹੜਾ ਮਨੁੱਖਾ ਜਨਮ ਹੈ, ਅਵਤਾਰ ਜਨਮ ਹੈ, ਇਹ ਜੂਨਾਂ ਸਾਰੀਆਂ ਤੋਂ ਬਾਅਦ ਸਾਨੂੰ ਸਰਦਾਰੀ ਮਿਲੀ। ਕਹਿੰਦੇ ਪਰ ਅਸੀਂ ਸਰਦਾਰੀ ਕਰਨਾ ਹੀ ਨਹੀਂ ਚਾਹੁੰਦੇ, ਇਹ ਸਰਦਾਰੀ ਦਾ ਸੁੱਖ ਪਾਣਾ ਹੀ ਨਹੀਂ ਚਾਹੁੰਦੇ। ਭਗਤ ਜੀ ਕਹਿੰਦੇ ਫਿਰ ਪਸ਼ੂਆਂ ਵਾਲੇ ਕੰਮ ਫੜ ਲਏ ਅਸੀਂ, ਪਸ਼ੂਆਂ ਦੀ ਤਰ੍ਹਾਂ ਸਾਡਾ ਖਾਣ ਪਾਣ ਹੈ। ਜਿਹੜੀਆਂ ਚੀਜ਼ਾਂ ਪਸ਼ੂਆਂ ਨੂੰ ਮਿਲੀਆਂ ਸੀ, ਉਹ ਦੈਂਤਾਂ ਨੂੰ ਮਿਲੀਆਂ ਸੀ, ਉਹੀ ਅਸੀਂ ਖਾਈ ਜਾ ਰਹੇ ਹਾਂ। ਫਿਰ ਉਧਾਰ ਕਿੱਥੋਂ ਹੋਣਾ ਆਤਮਾ ਦਾ? ਆਤਮਾ ਤੇ ਪਰਮਾਤਮਾ ਦਾ ਮਿਲਨ ਹੈ ਇਸ ਜੂਨ ਵਿੱਚ, ਮਾਨਸ ਦੇਹ ਵਿੱਚ। ਉਹ ਮਿਲਨ ਕਿੱਥੋਂ ਹੋਣਾ ਸੀ ਜਦੋਂ ਕੰਮ ਤਾਂ ਪਸ਼ੂਆਂ ਵਾਲੇ, ਮਾਨਸ ਦੇਹ ਵਿੱਚ ਵੀ ਪਸ਼ੂਆਂ ਵਾਲੇ ਕੰਮ ਹਨ, ਉਹੀ ਪਸ਼ੂ ਕਰਦੇ ਹਨ, ਉਹੀ ਅਸੀਂ ਕਰੀ ਜਾਂਦੇ ਹਾਂ। ਜੋ ਕੁਝ ਉਹ ਖਾਂਦੇ ਹਨ, ਅਸੀਂ ਉਹਨਾਂ ਦਾ ਖਾਣਾ ਖਾਈ ਜਾਂਦੇ ਹਾਂ। 36 ਪ੍ਰਕਾਰ ਦੇ ਸਾਨੂੰ ਭੋਜਨ ਦਿੱਤੇ, ਪਦਾਰਥ ਦਿੱਤੇ ਮਹਾਰਾਜ ਨੇ, ਉਹਨਾਂ ਨੂੰ ਵਿਸਾਰ ਕੇ ਵੀ, ਉਹਨਾਂ ਨੂੰ ਖਾ ਕੇ ਵੀ ਅਸੀਂ ਰੱਜਦੇ ਨਹੀਂ। ਫਿਰ ਅਸੀਂ ਧਾਰਨਾ ਲੈਣ ਲੱਗ ਜਾਂਦੇ ਹਾਂ ਮਹਾਰਾਜ ਦੀਆਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ। ਉਹਨਾਂ ਦੇ ਨਾਲ ਸਾਡਾ ਮੇਲ ਨਹੀਂ ਹੋ ਸਕਦਾ, ਉਹਨਾਂ ਦੀ ਬਰਾਬਰੀ ਨਹੀਂ ਅਸੀਂ ਕਰ ਸਕਦੇ। ਉਹ ਸਿੰਘਾਂ ਦੀ, ਸਿੰਘਣੀਆਂ ਦੀ, ਉਹ ਸਿੱਖਾਂ ਦੀ, ਉਹ ਗੁਰੂ ਮਹਾਰਾਜ ਦੀ ਪਿਆਰਿਓ। ਉੱਥੇ ਫਿਰ ਆਮ ਲੋਕ ਧਾਰਨਾ ਲੈਂਦੇ ਨੇ ਕਿ ਉਹ ਮਾਸ ਖਾ ਲੈਂਦੇ ਸੀ, ਉਹ ਸ਼ਰਾਬ ਪੀ ਲੈਂਦੇ ਸੀ, ਉਹ ਨਸ਼ਾ ਕਰਦੇ ਸੀ। ਝੂਠੀਆਂ ਧਾਰਨਾ ਬਣਾ ਲੈਂਦੇ ਆਪਾਂ। ਤੇ ਮਹਾਰਾਜ ਤਾਂ ਖੁਦ ਕਹਿ ਰਹੇ, ਭਗਤ ਜਨ ਕਹਿ ਰਹੇ ਨੇ, ਕਹਿੰਦੇ ਉਹ ਜੂਨਾਂ ਵਾਲੇ ਅਸੀਂ ਕੰਮ ਛੱਡ ਦਈਏ, ਉਹ ਖਾਣੇ ਛੱਡ ਦਈਏ, ਉਹ ਤਾਂ ਪਸ਼ੂਆਂ ਨੂੰ ਮਿਲਿਆ ਸਭ ਕੁਛ, ਉਹਨਾਂ ਦੇ ਹੱਥ ਨਹੀਂ ਕੰਮ ਕਰਦੇ, ਉਹਨਾਂ ਦੇ ਨਹੁੰ ਹਨ ਮਾਸ ਖਾਣ ਵਾਲੇ, ਉਹਨਾਂ ਦੇ ਦੰਦ ਮਾਸ ਖਾਣ ਵਾਲੇ ਨੇ। ਸਾਨੂੰ ਦੰਦ ਤਾਂ ਸਿੰਪਲ ਦਿੱਤੇ ਹਨ ਮਹਾਰਾਜ ਨੇ, ਸਾਨੂੰ ਸਾਡੇ ਨਹੁੰ ਪਸ਼ੂਆਂ ਵਾਲੇ ਥੋੜ੍ਹਾ ਹਨ। ਅਸੀਂ ਪਸ਼ੂਆਂ ਮਗਰੋਂ ਮਾਸ ਖਾਂਦੇ ਹਾਂ, ਸਾਡੇ ਦੰਦ ਪਸ਼ੂਆਂ ਵਾਲੇ ਨਹੀਂ ਹਨ ਕਿ ਅਸੀਂ ਮਾਸ ਖਾਈਏ। ਸਾਨੂੰ ਪਦਾਰਥ ਦਿੱਤੇ ਹਨ ਮਹਾਰਾਜ ਨੇ ਖਾਣ ਵਾਸਤੇ, ਸਾਨੂੰ ਨਸ਼ੇ ਨਹੀਂ ਸੀ ਦਿੱਤੇ, ਦੈਂਤਾਂ ਨੂੰ ਸ਼ਰਾਬ ਦਿੱਤੀ ਸੀ। ਦੈਂਤਾਂ ਦੇ ਹਿੱਸੇ ਆਈ ਸੀ, ਦੇਵਤਿਆਂ ਦੇ ਹਿੱਸੇ ਨਹੀਂ ਸੀ ਆਈ ਸ਼ਰਾਬ ਨਸ਼ਾ। ਤੇ ਅਸੀਂ ਸ਼ਰਾਬ ਤੋਂ ਅਲੱਗ ਵੀ ਇੰਨੇ ਨਸ਼ੇ ਬਣਾ ਲਏ ਤੇ ਸਾਡੀ ਜ਼ਿੰਦਗੀ, ਬੱਚਿਆਂ ਦੀ ਜ਼ਿੰਦਗੀ ਦੁਰ ਹੋ ਰਹੀ ਹੈ। ਕੋਈ ਕਿਤੇ ਡਿੱਗਿਆ ਫਿਰਦਾ, ਕੋਈ ਕਿਤੇ। ਅਸੀਂ ਸਿਆਣੇ ਬਿਆਣੇ ਵੀ ਇਹ ਕੰਮ ਤੋਂ ਪਿੱਛੇ ਨਹੀਂ ਹਟ ਸਕੇ, ਅਸੀਂ ਮਨ ਨੂੰ ਨਹੀਂ ਮੋੜ ਸਕਦੇ, ਕਿਉਂਕਿ ਜਿੰਨਾ ਚਿਰ ਮਨ ਨਹੀਂ ਸਾਡਾ ਕਾਬੂ ਵਿੱਚ ਆਉਂਦਾ, ਮਨ ਵਿੱਚੋਂ ਸੁਚੇਤ ਨਹੀਂ ਹੁੰਦੇ, ਓਨਾ ਚਿਰ ਇਹਨਾਂ ਚੀਜ਼ਾਂ ਤੋਂ ਅਸੀਂ ਨਹੀਂ ਬਚ ਸਕਦੇ। ਸਰੀਰ ਥੋੜ੍ਹਾ ਬਚੇਗਾ, ਸਰੀਰ ਨੂੰ ਭਾਵੇਂ ਲੂਣੇ ਦੇਈ ਜਾਈਏ, ਫੜ ਫੜ ਕੇ ਅਸੀਂ ਅੰਮ੍ਰਿਤ ਛਕਾ ਦਿੰਦੇ ਹਾਂ ਲੋਕਾਂ ਨੂੰ।
ਉਹ ਦੁਰਵਰਤੋਂ ਕਰਦੇ ਹਨ, ਕਿਰਪਾਨਾਂ ਉੱਤੋਂ ਦੀ ਪਾਈ ਫਿਰਦੇ ਹਨ, ਰੁਮਾਲੇ ਬੰਨ੍ਹ ਕੇ ਵੀ ਲੋਕ ਬੀੜੀਆਂ ਸਿਗਰਟਾਂ ਪੀ ਵੀ ਜਾਂਦੇ ਹਨ। ਦੇਖੀਦਾ ਹੁਣ ਸਾਹਮਣੇ ਵੀਡੀਓ ਆ ਜਾਂਦੀਆਂ, ਪਹਿਲੋਂ ਤਾਂ ਸਾਡੇ ਕੋਲ ਨੈੱਟ ਨਹੀਂ ਸੀ। ਤੇ ਉਹ ਦੁਰਵਰਤੋਂ ਕਰਦੇ ਹਨ ਗੁਰਸਿੱਖੀ ਦੀ, ਜਿਨ੍ਹਾਂ ਨੂੰ ਅਸੀਂ ਧੱਕੇ ਨਾਲ ਅੰਮ੍ਰਿਤ ਛਕਾ ਦਿੰਦੇ ਹਾਂ ਨਾ, ਫੜ ਕੇ ਛਕ ਲੈ, ਹੱਥ ਜੋੜ ਜੋੜ ਕੇ ਛਕਾਉਂਦੇ ਆ, ਪੈਸੇ ਦੇ ਦੇ ਕੇ, ਨਹੀਂ ਲੋੜ ਹੈਗੀ। ਜਿਹੜਾ ਪੈਸੇ ਲੈ ਕੇ ਕਿਸੇ ਧਰਮ 'ਚ ਤਬਦੀਲ ਹੁੰਦਾ ਪਿਆਰਿਓ, ਆਪਣਾ ਧਰਮ 2 ਟਕੇ ਪਿੱਛੇ ਵੇਚ ਦਿੰਦਾ, ਪੈਸੇ ਪਿੱਛੇ, ਉਹ ਮਨੁੱਖ ਨਹੀਂ ਹੋ ਸਕਦਾ। ਉਹ ਕਿਸੇ ਵੀ ਧਰਮ ਵਿੱਚ ਚਲਾ ਜਾਵੇ, ਚਾਰ ਪੈਸੇ ਉਧਰੋਂ ਮਿਲੇ ਉਧਰ ਰਲ ਗਏ, ਜੇ ਆਪਾਂ ਵੱਧ ਦੇ ਦਾਂਗੇ ਉਧਰੋਂ ਛੱਡ ਕੇ ਇੱਧਰ ਆ ਜਾਏਗਾ, ਕਿਰਪਾਨ ਪਾ ਲੇਗਾ, ਫਿਰ ਸ੍ਰੀ ਸਾਹਿਬ ਧਾਰਨ ਕਰ ਲੇਗਾ, ਫਿਰ ਦੁਬਾਰਾ ਕਿਸੇ ਹੋਰ ਧਰਮ ਵਾਲੇ ਨੇ ਪੈਸੇ ਦੇਤੇ, ਫਿਰ ਉਧਰ ਰਲ ਜਾਂਦਾ ਜਾ ਕੇ। ਇਹੋ ਜਿਹਾ ਮਨੁੱਖ ਜਿਹੜਾ ਹੈ ਉਸੇ ਤੋਂ ਸੁਚੇਤ ਰਹਿਣਾ। ਇਹੋ ਜਿਹਾ ਮਨੁੱਖ ਕਿਸੇ ਧਰਮ ਦਾ ਨਹੀਂ ਬਣ ਸਕਦਾ। ਉਹਦੇ ਵਿੱਚ ਉਹ ਹਿੰਮਤ ਨਹੀਂ ਹੁੰਦੀ ਕਿ ਕਿਸੇ ਧਰਮ ਨੂੰ ਧਾਰਨ ਕਰ ਲੇ। ਯਾਰ ਇਹੋ ਜਿਹੇ ਮਨੁੱਖ ਤੋਂ ਬਚ ਕੇ ਰਹਿਣਾ, ਕਿਉਂਕਿ ਉਹ ਸਾਡੇ ਧਰਮ ਵਿੱਚ ਆਣ ਕੇ ਨੁਕਸਾਨ ਕਰੇਗਾ, ਉਹਨਾਂ ਦੇ ਧਰਮ ਵਿੱਚ ਹੀ ਨੁਕਸਾਨ ਹੀ ਕਰੇਗਾ। ਕਿਉਂਕਿ ਉਹ ਮਨ ਜਿੰਨਾ ਚਿਰ ਪਿਆਰਿਓ ਆਪਣੇ ਆਪ ਨਹੀਂ ਨਾ ਬਦਲਦਾ, ਬਾਣੀ ਨੂੰ ਸੁਣ ਕੇ, ਵਿਚਾਰ ਨੂੰ ਸੁਣ ਕੇ, ਓਨਾ ਚਿਰ ਅੰਮ੍ਰਿਤਧਾਰੀ ਹੋਣ ਦਾ ਕੋਈ ਲਾਭ ਨਹੀਂ। ਕਿਸੇ ਧਰਮ ਨੂੰ ਵੀ ਧਾਰਨ ਕਰਨਾ, ਇਹ ਨਹੀਂ ਕਿ ਅੰਮ੍ਰਿਤਧਾਰੀ ਕਿਸੇ ਧਰਮ ਵਿੱਚ ਵੀ ਜਾਣਾ, ਓਨਾ ਚਿਰ ਲਾਭ ਦਾ ਪਾਤਰ ਨਹੀਂ ਆ ਉਹ ਮਨੁੱਖ, ਜਿੰਨਾ ਚਿਰ ਉਹਦੀ ਸਿੱਖਿਆ ਨੂੰ ਨਹੀਂ ਸੁਣ ਲੈਂਦਾ। ਦੇਖੋ ਅੰਗਰੇਜ਼ਾਂ ਨੂੰ ਕਿਤੇ ਕਹਿਣ ਦੀ ਲੋੜ ਪਈ, ਕਿਤੇ ਹੱਥ ਫੜ ਕੇ ਉਹਨਾਂ ਅੰਮ੍ਰਿਤ ਛਕਾਉਣ ਦੀ ਲੋੜ ਪਈ? ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਪੜ੍ਹੇ, ਉਹਨਾਂ ਨੇ ਸਾਡਾ ਇਤਿਹਾਸ ਪੜ੍ਹਿਆ ਉਹਨਾਂ ਦੇ। ਦੇਖੋ ਅੰਗਰੇਜ਼ ਲੋਕ ਇਸ ਅੰਮ੍ਰਿਤ ਪਾਨ ਜਦੋਂ ਕਰਦੇ ਹਨ, ਦੁਬਾਰਾ ਛੱਡਦੇ ਨਹੀਂ। ਉਹ ਸਾਨੂੰ ਵੀ ਮਿਹਣਾ ਮਾਰ ਦਿੰਦੇ ਨੇ, ਕਹਿੰਦੇ ਤਾਂ ਸਾਡੇ ਧਰਮ ਵਿੱਚ ਇਹ ਗੁਰੂ ਹੁੰਦੇ ਤੇ ਸਾਡਾ ਬੱਚਾ ਬੱਚਾ ਸਿੱਖ ਹੁੰਦਾ, ਅਸੀਂ ਉਹਨਾਂ ਨੂੰ ਸਿੱਖਿਆ ਦਿੰਦੇ। ਤੇ ਪਿਆਰਿਓ ਆਪਣੇ ਆਪ ਜਦੋਂ ਬਾਣੀ ਪੜ੍ਹਦਾ ਕੋਈ, ਆਪਣੇ ਆਪ ਇਤਿਹਾਸ ਸੁਣਦਾ ਤੇ ਆਪਣੇ ਆਪ ਬਾਣੀ ਦੀ ਵਿਚਾਰ ਸੁਣ ਕੇ ਮਨ ਚੇਂਜ ਹੁੰਦਾ, ਮਨ ਤੇ ਸੱਟ ਵੱਜਦੀ ਹੈ। ਜਿੰਨਾ ਚਿਰ ਮਨ ਦੇ ਉੱਤੇ ਜਾ ਕੇ ਸੱਟ ਨਹੀਂ ਵੱਜੇਗੀ, ਸਰੀਰ ਨੂੰ ਭਾਵੇਂ ਤਬਦੀਲ ਕਰ ਲਓ, ਪਰ ਮਨ ਫਿਰ ਉਹੀ ਕੰਮ ਕਰੇਗਾ, ਮਨ ਚੋਰ ਰਹੇਗਾ। ਮਨ ਵਿੱਚੋਂ ਸਾਡੇ ਫਿਰ ਵੀ ਵਿਕਾਰ ਪੈਦਾ ਹੋਣਗੇ, ਫਿਰ ਵੀ ਬੰਦਾ ਘੜੀ ਮੁੜੀ ਉਸੇ ਜਗ੍ਹਾ ਤੇ ਜਾਏਗਾ। ਤਾਂ ਹੀ ਅਸੀਂ ਦੇਖੋ ਨਸ਼ੇ ਨਹੀਂ ਛੱਡ ਪਾਉਂਦੇ। ਜੇ ਮਨ ਨਹੀਂ ਨਾ ਚੇਂਜ ਹੋਇਆ, ਉਹ ਧਾਰਨੀ, ਉਹ ਪੰਜਾਂ ਕਕਾਰਾਂ ਦੇ ਵੀ ਧਾਰਨੀ ਬਣ ਕੇ ਅਸੀਂ ਉਸੇ ਜਗ੍ਹਾ ਤੇ ਖੜੇ ਰਵਾਂਗੇ, ਉਹਦਾ ਕੋਈ ਫਲ ਲਾਭ ਨਹੀਂ ਹੋਏਗਾ। ਤੇ ਜੇ ਅਸੀਂ ਅੰਦਰੋਂ ਧਾਰਨ ਕਰ ਲਿਆ ਸਭ ਕੁਝ, ਫਿਰ ਬਾਹਰੋਂ ਕਹਿਣ ਦੀ ਲੋੜ ਨਹੀਂ, ਫਿਰ ਆਪਣੇ ਆਪ ਗੁਰੂ ਚਰਨਾਂ ਵਿੱਚ ਜਾਵਾਂਗੇ, ਆਪਣੇ ਆਪ ਅੰਮ੍ਰਿਤ ਛਕ ਕੇ ਗੁਰੂ ਮਹਾਰਾਜ ਦੇ ਸਿੰਘ ਸਜਾਂਗੇ। ਤੇ ਉਹ ਜਿਹੜਾ ਅੰਮ੍ਰਿਤ ਹੈ ਉਹ ਟੁੱਟਦਾ ਨਹੀਂ, ਅੰਮ੍ਰਿਤ ਤੇ ਟੁੱਟਦਾ ਹੀ ਨਹੀਂ, ਸਾਡਾ ਮਨ ਟੁੱਟ ਜਾਂਦਾ ਅੰਮ੍ਰਿਤ ਨਾਲੋਂ। ਮਨ ਕਰਕੇ ਮਨੁੱਖ ਵਿਸਰਦਾ, ਦੂਰ ਹੁੰਦਾ। ਹੁਣ ਵੀ ਅਸੀਂ ਮਨ ਕਰਕੇ ਹੀ ਦੂਰ ਆ। ਸਰੀਰ ਤਾਂ ਉਹਨਾਂ ਦੇਤਾ, ਮਹਾਰਾਜ ਨੇ ਬਖਸ਼ਤਾ, ਸੋਹਣਾ ਸੁੰਦਰ ਸਰੀਰ ਮਾਨਸ ਦੇਹ ਦੇਤੀ। ਭਗਤ ਜੀ ਗੁਰੂ ਰਵਿਦਾਸ ਜੀ ਮਹਾਰਾਜ ਕਹਿ ਰਹੇ ਹਨ, ਕਹਿੰਦੇ ਮਨੁੱਖਾ ਅਵਤਾਰ ਦੁਰਲੱਭ ਤਹੀਂ ਸੰਗਤ ਪੋਚ।
ਤੇ ਇੱਥੋਂ ਬੇਨਤੀ ਕਰਦੇ ਨੇ ਭਗਤ ਜੀ, ਕਹਿੰਦੇ ਤਾਂ ਸਾਡੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਸੰਗਤ ਪ੍ਰਾਪਤ ਹੋ ਜਾਵੇ। ਇਹ ਮਾਨਸ ਦੇ ਅਵਤਾਰ ਹੈ, ਦੁਰਲੱਭ ਹੈ, ਤਹੀ ਸੰਗਤ ਪੋਚ। ਕਹਿੰਦੇ ਸੰਗਤ ਦੀ ਪ੍ਰਾਪਤੀ ਹੋ ਜਾਵੇ। ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਬਸ ਜਾਏ। ਕਹਿੰਦੇ ਪਰ ਜੀਵ ਤਾਂ ਹੀ ਉਹੀ ਕੰਮ ਹੈ। ਕਹਿੰਦੇ ਜੀਵ ਜੰਤ ਤਾਂ ਕਰਮਾਂ ਦੇ ਵਸ ਪਏ ਹੋਏ ਹਨ, ਜਿਵੇਂ ਜਿਵੇਂ ਕਰਮਾਂ ਨੂੰ ਉੱਥੇ ਉੱਥੇ ਜਾ ਕੇ ਕਹਿੰਦੇ ਕਾਲ ਵਸ ਪਈ ਜਾਂਦੇ ਹਨ। ਕਾਲ ਤੋਂ, ਮੌਤ ਤੋਂ ਥੋੜਾ ਅਸੀਂ ਖਹਿੜਾ ਛਡਾ ਸਕਦੇ ਹਾਂ। ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਬਸ ਜਾਏ। ਅੱਗੇ ਜਵਾਬ ਦਿੰਦੇ ਹਨ ਭਗਤ ਜੀ, ਕਹਿੰਦੇ ਕਰਮਾਂ ਦੇ ਅਧੀਨ ਅਸੀਂ ਫਸ ਜਾਂਦੇ ਹਾਂ। ਕੋਈ ਕਿਤੇ ਕੋਈ ਕੰਮ ਕਰੀ ਜਾਂਦਾ, ਕੋਈ ਮਨ ਦੇ ਪਿੱਛੇ ਤੁਰ ਕੇ ਅਸੀਂ ਫਸੇ ਹੋਏ ਕਾਲ ਵਸ ਪੈ ਜਾਂਦੇ ਹਾਂ। ਕਾਲ ਫਾਸ ਅਬਦ ਲਾਗੈ ਕਛ ਨਾ ਚੱਲੇ ਉਪਾਏ। ਭਗਤ ਜੀ ਕਹਿੰਦੇ ਕਾਲ ਵਸ ਪੈ ਜਾਂਦੇ ਆ। ਅਵਧ ਹੈ ਨਾ ਜਿਹੜੀ ਉਮਰ ਆ, ਇਹ ਇਸ ਦੇ ਅਧੀਨ ਹੋ ਕੇ ਮੁੱਕ ਜਾਂਦੀ ਹੈ। ਕਛ ਨਾ ਚੱਲੇ, ਕਹਿੰਦੇ ਕੋਈ ਉਪਾਅ ਨਹੀਂ ਅਸੀਂ ਕਰ ਸਕਦੇ। ਕਾਲ ਤੋਂ ਬਚਣ ਦਾ ਸਾਡੇ ਕੋਲ ਕਿੱਥੇ ਉਪਾਅ ਹੈ? ਮੌਤ ਦੇ ਵਸ ਤਾਂ ਅਸੀਂ ਪੈਣਾ ਹੀ ਹੈ, ਕਿਉਂਕਿ ਜ਼ਿੰਦਗੀ ਦਾ ਸਮੇਂ ਦਾ ਕੋਈ ਭਰੋਸਾ ਨਹੀਂ। ਕਾਲਾਂ ਜਿਸ ਦਿਨ ਪੈਦਾ ਹੋਏ ਹਾਂ ਅਸੀਂ, ਸਵਾਸਾਂ ਦੀ ਲਿਸਟ ਸਾਨੂੰ ਨਾਲ ਦੇ ਕੇ ਭੇਜਿਆ ਮਹਾਰਾਜ ਨੇ। ਕਰਮਾਂ ਦੇ ਸਾਨੂੰ ਸਾਹ ਮਿਲੇ ਹਨ ਤੇ ਉਹਨੇ ਮਹਾਰਾਜ ਦੇ ਅੱਗੇ ਬੇਨਤੀ ਵੀ ਅਸੀਂ ਕੀਤੀ ਜਦੋਂ ਮਾਂ ਦੇ ਗਰਭ 'ਚ ਸੀ ਕਿ ਇੱਕ ਵਾਰੀ ਅਸੀਂ ਦੁਨੀਆ ਤੇ ਚਲੇ ਜਾਈਏ, ਇਹ ਕਾਰਜ ਅਧੂਰਾ ਨਹੀਂ ਛੱਡਾਂਗੇ। ਪਰ ਦੇਖੋ ਦੁਨੀਆ ਦੀ ਮਾਇਆ ਦੀ ਹਵਾ ਹੀ ਇੰਨੀ ਸੀ, ਉਹਦੇ ਵਿੱਚ ਫਸ ਗਏ ਸੀ। ਮਾਇਆਵਤੀ ਸੰਸਾਰ ਦੇ ਮੋਹ ਦੇ ਵਿੱਚ ਫਸ ਕੇ ਉਹਨੂੰ ਫਿਰ ਵਿਸਾਰਤਾ, ਫਿਰ ਉਹੀ ਕੰਮ ਧੰਦਿਆਂ ਵਿੱਚ ਲੱਗ ਗਏ, ਉਹੀ ਕੰਮ ਪਸ਼ੂਆਂ ਵਾਲੇ ਫਿਰ ਫੜ ਲਏ। ਭਗਤ ਜੀ ਕਹਿੰਦੇ ਕਾਲ ਫਾਸ ਅਵਧ ਲਾਗੈ, ਕਹਿੰਦੇ ਕਾਲ ਦੇ ਵਸ ਉਮਰ ਹੈ, ਕਹਿੰਦੇ ਕਦੋਂ ਮੁੱਕ ਜਾਣੀ ਹੈ ਕੋਈ ਪਤਾ ਨਹੀਂ। ਕਛ ਨਾ ਚੱਲੇ ਉਪਾਏ, ਇਹਦਾ ਕੋਈ ਉਪਾਅ ਕਰਨਾ ਕਰੋ ਮਾਲਕ ਜੀ। ਰਵਿਦਾਸ ਦਾਸ ਉਦਾਸ ਤਜ ਭਰਮ ਤਪਨ ਤਪ ਰੂ ਗੁਰ ਗਿਆਨ। ਦੇਖੋ ਭਗਤ ਜੀ ਬੇਨਤੀ ਕਰਦੇ, ਕਹਿੰਦੇ ਰਵਿਦਾਸ ਤੇਰਾ ਦਾਸ ਹੈ, ਤੇਰੇ ਦਾਸਾਂ ਦਾ ਵੀ ਭਗਤ ਜੀ ਕਹਿੰਦੇ ਅਸੀਂ ਦਾਸ ਬਣਦੇ ਹਾਂ। ਭਗਤ ਜੀ ਹੱਥ ਜੋੜ ਕੇ ਬੇਨਤੀ ਕਰਦੇ ਹਨ, ਕਹਿੰਦੇ ਰਵਿਦਾਸ ਤੇਰਾ ਦਾਸ ਹੈ, ਉਹ ਤੇਰੇ ਦਾਸਾਂ ਦਾ ਵੀ ਦਾਸ ਹੈ। ਤਜ ਭਰਮ, ਕਹਿੰਦੇ ਮੇਰਾ ਭਰਮ ਜਿਹੜਾ ਉਹ ਤਜ ਦੇਵੋ, ਖਤਮ ਕਰ ਦਿਓ, ਹਿੰਗਤਾ ਭਰਮ ਲਾਹ ਦਵੋ। ਤੇ ਮੇਰਾ ਤਪ ਕਿਹੜਾ ਹੈ? ਭਗਤ ਜੀ ਕਹਿੰਦੇ ਤਪਨ ਤਪ ਗੁਰ ਗਿਆਨ, ਕਹਿੰਦੇ ਸੱਚੇ ਗੁਰੂ ਦਾ ਗਿਆਨ ਹੀ ਮੇਰੇ ਲਈ ਤਪਾਂ ਦਾ ਤਪ ਹੈ। ਭਗਤ ਜਨ ਪੈ ਹਰਨ ਪਰਮਾਨੰਦ ਕਰੋ ਨਿਧਾਨ।
ਪਰਮੇਸ਼ਰ ਨੂੰ ਕਹਿੰਦੇ ਹਨ ਭਗਤ ਜੀ, ਕਹਿੰਦੇ ਭਗਤ ਜਨ, ਤੇਰਾ ਜਨ ਬਣ ਕੇ, ਤੇਰਾ ਦਾਸ ਬਣ ਕੇ, ਭੈ ਹਰਨ, ਮੇਰਾ ਭੈ ਨੂੰ ਹੀ ਹਰਨ ਕਰ ਦੋ, ਖਤਮ ਕਰ ਦੋ। ਪਰਮਾਨੰਦ ਜੀਓ, ਪਰਮਾਨੰਦ ਕਰੋ ਨਿਧਾਨ। ਤੁਸੀਂ ਮਿਹਰ ਕਰ ਦਵੋ, ਖਜ਼ਾਨਾ ਨਿਧਾਨ, ਖਜ਼ਾਨਾ ਮੈਨੂੰ ਬਖਸ਼ ਦਿਓ, ਨਾਮ ਦੀ ਬਰਕਤ ਮੇਰੀ ਝੋਲੀ ਵਿੱਚ ਪਾ ਦੇਵੋ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਭਗਤ ਰਵਿਦਾਸ ਜੀ ਦਾ ਪਹਿਲਾ ਸ਼ਬਦ ਸੰਪੂਰਨ ਹੁੰਦਾ। ਦੇਖੋ ਕਿੰਨਾ ਗਿਆਨ ਭਗਤ ਜੀ ਬਖਸ਼ਦੇ ਹਨ। ਇੱਥੋਂ ਸਾਨੂੰ ਸੇਧ ਮਿਲ ਜਾਂਦੀ ਹੈ ਕਿ ਪਿਛਲੇ ਜਨਮਾਂ ਦੇ ਵਿੱਚ ਸਾਨੂੰ ਕਿੰਨੇ ਕਿੰਨੇ ਦੁੱਖ ਭੋਗਣੇ ਪਏ ਸਾਡੀ ਆਤਮਾ ਨੂੰ, ਤੇ ਹੁਣ ਮਾਨਸ ਦੇਹ ਸਰਦਾਰੀ ਮਿਲੀ ਹੈ ਸਾਨੂੰ। ਅਸੀਂ ਸਰਦਾਰੀ ਭੋਗੀਏ, ਨਾਮ ਜਪੀਏ, ਸਿਮਰਨ ਕਰੀਏ, ਭਗਤੀ ਕਰੀਏ, ਸ਼ੁਭ ਅਮਲ ਧਾਰਨ ਕਰੀਏ, ਧਰਮ ਦੇ ਗੁਣ ਅਪਣਾਈਏ ਤਾਂ ਸਤਯੁਗ ਹੈ। ਕਲਯੁਗ ਤਾਂ ਆਮ ਜੀਵਾਂ ਲਈ ਹੈ, ਸਾਡੇ ਵਰਗਿਆਂ ਲਈ। ਜੇ ਸਾਡੇ ਕੋਲੋਂ ਅਪਾਰ ਗੁਣ ਆ ਗਏ, ਦਇਆ, ਧਰਮ, ਤੇ ਪਿਆਰਿਓ, ਉਸ ਵਿੱਚ ਅਸੀਂ ਸਤਯੁਗ ਵਿੱਚ ਰਵਾਂਗੇ। ਉਹ ਧਾਰਨ ਕਰ ਲਈਏ ਤਾਂ ਅਸੀਂ ਕਾਲ ਦੀ ਫਾਹੀ ਤੋਂ ਬਚ ਸਕਦੇ ਹਾਂ। ਇਹ ਦੇਖੋ, ਕਲਯੁਗ ਦੇ ਪ੍ਰਭਾਵ ਤੋਂ ਸਾਡਾ ਬਚਾਅ ਹੋ ਸਕਦਾ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਭਾਈ। ਬਾਣੀ ਵਿਚਾਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।